ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸ਼ੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹ। ਸੂਹੀ ਮਹੱਲਾ ਚੌਥਾ। ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਈ। ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਈ। ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਈ। ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਈ। ਮੇਰੇ RAM ਹਰ ਜਨ ਆਰੋਗ ਭਏ, ਗੁਰ ਬਚਨੀ ਜਿਨਾ ਜਪਿਆ ਮੇਰਾ ਹਰ ਹਰ, ਤਿਨ ਕੇ ਹਉਮੈ ਰੋਗ ਗਏ। ਰਹਾਉ। ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਾਰ ਕਮਾਈ। ਜਿਨ ਕੀਏ ਤਿਸੇ ਨ ਚੇਤੇ ਬਪੜੇ, ਹਰ ਗੁਰਮੁਖ ਸੋਝੀ ਪਾਈ। ਹਉਮੈ ਰੋਗ ਸਭ ਜਗਤ ਵਿਆਪਿਆ, ਤਿਨ ਕੋ ਜਨਮ ਮਰਨ ਦੁਖ ਭਾਰੇ। ਗੁਰ ਪ੍ਰਸਾਦੀ ਕੋ ਵਿਰਲਾ ਛੂਟੈ, ਤਿਸ ਜਨ ਕੋ ਹਉ ਬਲਿਹਾਰੀ। ਜਿਨ ਸਿਸ਼ਟ ਸਾਜੀ ਸੋਈ ਹਰ ਜਾਣੈ, ਤਾ ਕਾ ਰੂਪ ਅਪਾਰੋ। ਨਾਨਕ ਆਪੇ ਵੇਖ ਹਰ ਵਿਗਸੈ, ਗੁਰਮੁਖ ਬ੍ਰਹਮ ਵਿਚਾਰੋ। ਜਿਨ ਸ੍ਰਿਸ਼ਟ ਸਾਜੀ ਸੋਈ ਹਰ ਜਾਣੈ, ਤਾ ਕਾ ਰੂਪ ਅਪਾਰੋ। ਨਾਨਕ ਆਪੇ ਵੇਖ ਹਰ ਵਿਗਸਾਇ, ਗੁਰਮੁਖ ਬ੍ਰਹਮ ਵਿਚਾਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਹੀ ਰਾਗ ਚੌਥੇ ਨਾਨਕ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਹੁਕਮ ਬਖਸ਼ਿਸ਼ ਕਰਦੇ ਨੇ, ਆਓ ਸ਼ਰਵਣ ਕਰੀਏ। ਜਿਨ ਕੇ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਏ ਤੇ ਮੁਕਤ ਭਏ। ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਜਿਨ੍ਹਾਂ ਦੇ ਹਿਰਦੇ ਦੇ ਵਿੱਚ ਪਿਆਰਿਓ ਮਾਲਕ ਤਰੁੱਠ ਗਿਆ, ਹਿਰਦੇ ਵਿੱਚ ਵਸ ਗਿਆ, ਤਿਨਾਂ ਦੇ ਸਾਰੇ ਰੋਗ ਖਤਮ ਹੋ ਗਏ ਤੇ ਮੁਕਤ ਭਏ। ਪਿਆਰਿਓ, ਨਾਲ ਹੀ ਮੁਕਤੀ ਵੀ ਮਿਲ ਗਈ, ਜੰਮਣ ਮਰਨ ਦਾ ਗੇੜ ਵੀ ਕੱਟਿਆ ਗਿਆ ਤੇ ਪਵਿੱਤ ਪਰਮ ਪਦ ਪਾਏ। ਉਹ ਅਵਸਥਾ ਪ੍ਰਾਪਤ ਹੋ ਗਈ ਜਿਹੜੀ ਗੁਰਮੁਖ ਪਿਆਰਿਆਂ ਨੂੰ ਪਿਆਰਿਓ ਮਿਲਦੀ ਹੈ। ਆਓ ਅੱਜ ਇਸੇ ਪ੍ਰਥਾਏ ਕਿ ਰੋਗ ਕਿਸ ਤਰ੍ਹਾਂ ਗਵਾਚਦੇ ਨੇ, ਬੀਬੀ ਰਜਨੀ ਦਾ ਪ੍ਰਸੰਗ ਆਪ ਜੀ ਨਾਲ ਸਾਂਝਾ ਕਰੀਏ। ਪੱਟੀ ਸ਼ਹਿਰ ਦਾ ਮਾਲਕ ਕਹਿ ਲਓ, ਰਾਜਾ ਕਹਿ ਲਓ, ਦੁਨੀ ਚੰਦ ਪੱਟੀ ਸ਼ਹਿਰ ਦੇ ਵਿੱਚ ਰਹਿੰਦਾ ਹੈ। ਬੇਟੇ ਉਹਦੇ ਘਰ ਦੇ ਵਿੱਚ ਕੋਈ ਨਹੀਂ, ਬੇਟੀਆਂ ਨੇ ਪਿਆਰਿਓ, ਔਰ ਬੇਟੀਆਂ 7 ਨੇ। ਸਭ ਤੋਂ ਛੋਟੀ ਹੈ ਬੀਬੀ ਰਜਨੀ। ਤੇ ਪਿਆਰਿਓ, ਜਿਸ ਵੇਲੇ ਹੰਕਾਰ, ਆਪਾਂ ਹੁਣ ਅੱਗੇ ਵਰਣਨ ਕਰਨਾ ਹੈ ਨਾ ਹਉਮੈ ਰੋਗ, ਇਹ ਹਉਮੈ ਰੋਗ ਦੇ ਵਿੱਚ ਹੀ ਆਪਾਂ ਇਸ ਦਾ ਵਿਸਤਾਰ ਪੂਰਵਕ ਵਰਣਨ ਕਰਾਂਗੇ। ਦੁਨੀ ਚੰਦ ਨੂੰ ਹੰਕਾਰ ਤੇ ਹਉਮੈ ਪਿਆਰਿਓ ਇੰਨਾ ਕੁ ਹੋ ਗਿਆ, ਆਪਣੀਆਂ ਬੇਟੀਆਂ ਨੂੰ ਸੱਦ ਕੇ ਕਹਿਣ ਲੱਗਾ ਕਿ ਬੱਚਿਓ, ਇਹ ਦੱਸੋ ਕਿ ਤੁਸੀਂ ਕਿਹਦਾ ਦਿੱਤਾ ਖਾਂਦੀਆਂ? ਹੁਣ ਵੱਡੀਆਂ ਬੱਚੀਆਂ ਸਿਆਣੀਆਂ ਨੇ ਤੇ ਡਰਦੀਆਂ ਨੇ, ਵਾਰੀ-ਵਾਰੀ ਪੁੱਛੀ ਗਿਆ, ਕਹਿੰਦੀਆਂ ਪਿਤਾ ਜੀ ਤੁਹਾਡਾ ਹੀ ਦਿੱਤਾ ਖਾਂਦੀਆਂ। ਬੀਬੀ ਰਜਨੀ ਨੂੰ ਪੁੱਛਿਆ, ਕਹਿਣ ਲੱਗੀ ਪਿਤਾ ਜੀ ਮਾਲਕ ਦਾ ਦਿੱਤਾ ਖਾਂਦੀਆਂ, ਪਰਮੇਸ਼ਰ ਦਾ ਦਿੱਤਾ ਖਾਂਦੀਆਂ। ਇਤਨਾ ਕ੍ਰੋਧਿਤ ਹੋਇਆ, ਇਤਨਾ ਗੁੱਸੇ ਵਿੱਚ ਆ ਗਿਆ, ਇਤਨਾ ਹੰਕਾਰ ਨਾਲ ਪਿਆਰਿਓ ਭਰ ਗਿਆ, ਕਹਿਣ ਲੱਗਾ ਕੋਈ ਗੱਲ ਨਹੀਂ ਪੁੱਤਰ, ਫਿਰ ਮੈਂ ਵੇਖ ਲੈਣਾ ਤੈਨੂੰ ਪਰਮਾਤਮਾ ਕਿਵੇਂ ਦਿੰਦਾ। ਉਸ ਬੇਟੀ ਦੇ ਇੱਕ ਕੋਹੜੀ ਦੇ ਨਾਲ ਕਾਜ ਰਚਾ ਦਿੱਤਾ ਤੇ ਘਰੋਂ ਕੱਢ ਦਿੱਤਾ।
ਹੁਣ ਪਿੰਗਲੇ ਨੂੰ ਰੇਹੜੀ ਦੇ ਵਿੱਚ ਪਾ ਕੇ ਦਰ ਦਰ ਤੇ ਪਿਆਰਿਓ ਲਈ ਫਿਰਦੀ ਹੈ, ਜਿੱਥੋਂ ਕੁਝ ਮਿਲਦਾ ਹੈ ਛਕਣ ਨੂੰ, ਕਿਉਂਕਿ ਪਰਮੇਸ਼ਰ ਨੇ ਪਿਆਰਿਓ ਪਹਿਲਾਂ ਹੀ ਲਿਖਿਆ ਹੁੰਦਾ, ਪਹਿਲਾਂ ਦੇ ਤੇ ਰਿਜ਼ਕ ਸੰਬਾਹਾ, ਪਿੱਛੋਂ ਦੇ ਤੇ ਜੰਤੋਂ ਮਾਹਾ। ਵਸ ਦੁਨੀ ਚੰਦ ਦੇ ਵੀ ਨਹੀਂ ਸੀ, ਵਸ ਬੀਬੀ ਰਜਨੀ ਦੇ ਵੀ ਨਹੀਂ ਸੀ, ਵਸ ਅਕਾਲ ਪੁਰਖ ਪਰਮਾਤਮਾ ਦੇ ਸੀ, ਕਿਉਂਕਿ ਦਰ ਦਰ ਦਾ ਟੁਕੜਾ ਉਹਦਾ ਜਿਹੜਾ ਲਿਖਿਆ ਸੀ ਉਹਨੂੰ ਖਾਣਾ ਪੈਣਾ ਸੀ। ਹੁਣ ਦਰ ਦਰ ਤੇ ਪਿਆਰਿਓ ਜਾ ਕੇ ਟੁਕੜਾ ਮੰਗਣਾ, ਖਾਣਾ, ਔਰ ਗੁਰਬਾਣੀ ਦੇ ਵਿੱਚ ਲਿਖਿਆ ਹੈ ਪਿਆਰਿਓ, ਮੰਗਣ ਮੂਲ ਨਾ ਜਾ, ਮੰਗਣਾ ਮਰਨ ਦੇ ਬਰੋਬਰ ਹੈ, ਐਵੇਂ ਨਹੀਂ ਮੰਗਿਆ ਜਾਂਦਾ। ਇਹ ਕੋਈ ਛੋਟੀ ਜਿਹੀ ਗੱਲ ਨਹੀਂ, ਕਿਸੇ ਦੇ ਦਰ ਤੇ ਜਾ ਕੇ ਕਹਿਣਾ ਤੇ ਅਗਲੇ ਨੇ ਆਪਣੀ ਮਰਜ਼ੀ ਦੇ ਨਾਲ ਅਗਲੇ ਨੂੰ ਦੇਣਾ, ਇਹ ਬੜੀ ਵੱਡੀ ਗੱਲ ਹੈ। ਸੋ ਪਿਆਰਿਓ, ਸਮਾਂ ਪੈ ਗਿਆ, ਚਲਦੇ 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 ਉਹ ਬੇਟੀ ਰਜਨੀ ਜਿਹੜੀ ਸੀ ਉਹ ਅੰਮ੍ਰਿਤਸਰ ਸ਼ਹਿਰ ਪਹੁੰਚ ਗਈ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਪਹੁੰਚਿਆ ਪਿਆਰਿਓ, ਉਸ ਜਗ੍ਹਾ ਤੇ ਜਿੱਥੇ ਹਰਿਮੰਦਰ ਸਾਹਿਬ ਹੈ, ਸਰੋਵਰ ਹੈ, ਬੇਰੀ ਦੀ ਜਗ੍ਹਾ ਛਾਵੇਂ ਉਸ ਪਿੰਗਲੇ ਨੂੰ ਬਿਠਾ ਦਿੱਤਾ। ਆਪ ਉਹਦੇ ਵਾਸਤੇ ਖਾਣ ਪਾਣ ਦਾ ਇੰਤਜ਼ਾਮ ਕਰਨ ਚਲੇ ਗਈ, ਕਿਉਂਕਿ ਉਹਨਾਂ ਜ਼ਮਾਨੇ 'ਚ ਲੰਗਰ ਨਹੀਂ ਸੀ ਚੱਲਦਾ, ਅਜੇ ਉਤਨਾ ਵੱਡਾ ਸਮਾਂ ਨਹੀਂ ਸੀ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਲੰਗਰ ਪਾਣੀ ਚੱਲਦਾ ਹੈ, ਉੱਥੇ ਆਲ ਵਰਲਡ ਤੋਂ ਦੁਨੀਆ ਆ ਕੇ ਛਕਦੀ ਹੈ। ਸੋ ਪਿਆਰਿਓ, ਜਿਸ ਵੇਲੇ ਉਹ ਕੋਹੜੀ ਬੈਠਾ ਬੈਠਾ, ਗਰਮੀ ਦੇ ਦਿਨ ਨੇ, ਤੇ ਮਨ ਦੇ ਵਿੱਚ ਵਿਚਾਰ ਆਇਆ ਕਿ ਕਿਉਂ ਨਾ ਇਸ਼ਨਾਨ ਪਾਣ ਕਰ ਲਿਆ ਜਾਵੇ ਔਖੇ ਸੌਖੇ ਰਿੜ੍ਹ ਕੇ। ਰਿੜ੍ਹਦਾ ਖਿੜਦਾ ਸਰੋਵਰ ਦੇ ਵਿੱਚ ਵੜ ਗਿਆ। ਸਰੋਵਰ ਦੇ ਵਿੱਚ ਸੱਚੇ ਮਨ ਨਾਲ ਪਿਆਰਿਓ ਇਸ਼ਨਾਨ ਕੀਤਾ। ਇਹ ਜਿਹੜਾ ਹਰਿਮੰਦਰ ਸਰੋਵਰ ਹੈ ਨਾ ਪਿਆਰਿਓ, ਹਰਿਮੰਦਰ ਸਾਹਿਬ ਹਰੀ ਦਾ ਮੰਦਰ ਹੈ। ਜਿਹੜਾ ਸਰੋਵਰ ਹੈ, ਗੁਰਬਾਣੀ ਦੇ ਵਿੱਚ ਦਰਜ ਹੈ, ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਅੰਮ੍ਰਿਤ ਸਰੋਵਰ। ਅੰਮ੍ਰਿਤ ਸਰੋਵਰ ਕਿਵੇਂ ਹੈ? ਜਿਸ ਵੇਲੇ ਪਿਆਰਿਓ ਇਸ ਦੀ ਖੁਦਾਈ ਹੋਈ ਸੀ ਨਾ, ਤੇ ਖੁਦਾਈ ਕਰਨ ਤੋਂ ਬਾਅਦ ਜਦੋਂ ਪਾਣੀ ਛੱਡਿਆ ਗਿਆ ਤੇ ਇਹਦੇ ਵਿੱਚ ਪਾਣੀ ਨਹੀਂ ਸੀ ਰੁਕਦਾ। ਜਦੋਂ ਪਾਣੀ ਨਾ ਰੁਕਿਆ, ਰਾਤ ਪਾਣੀ ਦਾ ਭਰਿਆ, ਸਵੇਰੇ ਵੇਖਿਆ ਸੰਗਤਾਂ ਨੇ ਜਾ ਕੇ ਤੇ ਗੁਰੂ ਸਾਹਿਬ ਨੂੰ ਕਿਹਾ, ਗੁਰੂ ਸਾਹਿਬ ਪਾਣੀ ਤਾਂ ਸਾਰਾ ਹੀ ਜੀਰ ਗਿਆ, ਪਾਣੀ ਤੇ ਸਰੋਵਰ ਦੇ ਵਿੱਚ ਨਹੀਂ ਹੈ, ਕੀ ਕੀਤਾ ਜਾਵੇ? ਗੁਰੂ ਸਾਹਿਬ ਕਹਿਣ ਲੱਗੇ, ਪਿਆਰਿਓ, ਇੱਥੋਂ ਥੋੜ੍ਹਾ ਜਿਹਾ ਚਾਟੀਵਿੰਡ ਵਾਲੇ ਰਸਤੇ ਨੂੰ ਜਾਓ, ਉੱਥੇ ਇੱਕ ਜਗ੍ਹਾ ਹੈ ਸੰਤੋਖਸਰ, ਅੱਜ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਸੰਤੋਖਸਰ। ਵਿਚਲੀ ਗਲੀ ਪਿਆਰਿਓ ਜਾਈਏ ਨਾ ਤੇ ਉਹ ਗੁਰਦੁਆਰਾ ਸਾਹਿਬ ਭੀੜੀ ਗਲੀ ਦੇ ਵਿੱਚ ਲਿਖਿਆ ਹੋਇਆ ਹੈ, ਭੀੜਾ ਬਾਜ਼ਾਰ ਜਿਹੜਾ ਜਾਂਦਾ, ਸੰਤੋਖਸਰ ਗੁਰਦੁਆਰਾ ਸਾਹਿਬ ਹੈ। ਉੱਥੋਂ ਮਿੱਟੀ ਲਿਆ ਕੇ ਇਸ ਸਰੋਵਰ ਦੇ ਵਿੱਚ ਵਿਛਾਈ ਜਾਵੇ ਤੇ ਫਿਰ ਇਸ ਸਰੋਵਰ ਨੂੰ ਸੰਤੋਖ ਆ ਜਾਏਗਾ। ਕਿੱਡੀ ਵੱਡੀ ਗੱਲ ਹੈ ਪਿਆਰੇ। ਕਹਿਣ ਨੂੰ ਕਹਿ ਦਿੰਦੇ ਨੇ ਇਹ ਕਰਾਮਾਤ ਹੈ, ਇਹ ਗੱਲ ਹੈ। ਪਿਆਰਿਓ, ਜੇ ਕਰਾਮਾਤ ਹਰਿਮੰਦਰ ਸਾਹਿਬ ਦੇ ਵਿੱਚ ਨਾ ਹੋਵੇ ਤਾਂ ਦੁਨੀਆ ਨਾ ਜਾਵੇ ਉੱਥੇ। ਜੇ ਹਰਿਮੰਦਰ ਸਾਹਿਬ ਤੋਂ ਦੁਨੀਆ ਠੀਕ ਨਾ ਹੁੰਦੀ ਹੋਵੇ ਤੇ ਫਿਰ ਕੀ ਖਾਣ ਦੀ ਧੱਕੇ ਲੋੜ ਆ? ਇੰਨੀ ਸੰਗਤ ਦੇ ਵਿੱਚ ਖਲੋਣਾ, 3-3 ਘੰਟੇ ਲਾਈਨਾਂ ਦੇ ਵਿੱਚ ਲੱਗ ਕੇ ਪਿਆਰਿਓ ਮੱਥਾ ਟੇਕਣਾ, ਇਸ਼ਨਾਨ ਪਾਣ ਕਰਨਾ, ਦੁੱਖਾਂ ਦਾ ਨਾਸ਼ ਹੁੰਦਾ ਹੈ। ਗੁਰਬਾਣੀ ਦੇ ਵਿੱਚ ਹਰ ਜਗ੍ਹਾ ਵਰਣਨ, ਜਿਹੜਾ ਪਰਮੇਸ਼ਰ ਦਾ ਸਿਮਰਨ ਕਰਦਾ ਹੈ, ਅੱਗੇ ਮੇਰੇ RAM ਹਰ ਜਨ ਰੋਗ ਭਏ। ਜਿਹੜੇ ਹਰੀ ਪਰਮਾਤਮਾ ਦੇ ਸੇਵਕ ਜਿਹੜੇ ਗੁਰੂ ਦੇ ਦਰ 'ਤੇ ਜਾਂਦੇ ਪਿਆਰੇ, ਉਹ ਅਰੋਗ ਹੋ ਜਾਂਦੇ ਆ, ਰੋਗ ਕੱਟੇ ਜਾਂਦੇ ਆ। ਕੋਹੜੀ ਦਾ ਕਿਵੇਂ ਨਹੀਂ ਕੱਟਿਆ ਜਾ ਸਕਦਾ? ਸੋ ਆਓ ਆਪਣੇ ਵਿਸ਼ੇ 'ਤੇ। ਉਹ ਕੋਹੜੀ ਜਦੋਂ ਇਸ਼ਨਾਨ ਕਰਦਾ ਹੈ ਤੇ ਕੀ ਦੇਖਦਾ ਹੈ ਕਿ ਉਹਦੇ ਸਰੀਰ ਦੇ ਰੋਗ ਖਤਮ ਹੋ ਰਹੇ। ਹੁਣ ਕਹਿੰਦੇ ਨੇ ਇਤਿਹਾਸਕ ਮੱਤ ਗਿਣ ਲਓ, ਤੱਥ ਗਿਣ ਲਓ, ਕਿ ਉਹਨੇ ਆਪਣੀ ਇੱਕ ਉਂਗਲ ਆਪਣੇ ਉੱਪਰ ਰੱਖ ਲਈ, ਬਾਕੀ ਸਾਰੇ ਸਰੀਰ ਦਾ ਕੋਹੜ ਖਤਮ ਹੋ ਗਿਆ। ਕੱਪੜੇ ਪਾ ਕੇ ਆਉਂਦਿਆਂ ਨੂੰ ਬੈਠਾ ਦੇਖਿਆ, ਰਜਨੀ ਆਈ, ਆਣ ਕੇ ਕਹਿਣ ਲੱਗੀ, ਅਬਾ ਤਬਾ ਬੋਲਣ ਲੱਗੀ, ਕਹਿੰਦੀ ਤੂੰ ਮੇਰਾ ਪਤੀ ਮਾਰਤਾ ਡੋਬ ਕੇ, ਤੂੰ ਬੰਦਾ ਕੋਈ ਹੋਰ ਆ, ਤੂੰ ਮੇਰਾ ਮਾਲਕ ਨਹੀਂ। ਉਹਨੇ ਬੜਾ ਸਮਝਾਇਆ, ਨਾ ਸਮਝੇ। ਅਖੀਰ ਨੂੰ ਉਹਨੇ ਕਿਹਾ ਮੈਂ ਤੈਨੂੰ ਆਪਣੀ ਨਿਸ਼ਾਨੀ ਦਿਖਾਉਣਾ। ਫਿਰ ਉਹਨੇ ਉਂਗਲ ਦੀ ਉਹ ਨਿਸ਼ਾਨੀ ਪਿਆਰੋ ਵਿਖਾਈ। ਫਿਰ ਬੀਬੀ ਰਜਨੀ ਨੂੰ ਸੱਚ ਹੋਇਆ। ਔਰ ਕਹਿਣ ਦਾ ਭਾਵ ਇਹ ਕਿ ਮੁਕਤ ਭਏ ਜਿਨ ਹਰਿ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ, ਮੇਰੇ RAM ਹਰ ਜਨ ਅਰੋਗ ਭਏ। ਜਿਹੜੇ ਰੋਗੀ ਹੁੰਦੇ ਨੇ ਗੁਰੂ ਦਰ 'ਤੇ ਆ ਜਾਣ ਪਿਆਰਿਓ ਤੇ ਅਰੋਗ ਹੋ ਜਾਂਦੇ ਆ। ਬੀਬੀ ਰਜਨੀ ਦੇ ਘਰ ਵਾਲੇ ਵਾਂਗੂ। ਗੁਰ ਬਚਨੀ ਜਿਨ੍ਹਾਂ ਜਪਿਆ ਮੇਰਾ ਹਰ ਹਰ, ਤਿਨ ਕੇ ਹਉਮੈ ਰੋਗ ਗਏ। ਹੁਣ ਸਭ ਤੋਂ ਵੱਡਾ ਰੋਗ ਪਿਆਰਿਓ ਕਿਹੜਾ ਹੈ? ਬਾਕੀ ਰੋਗਾਂ ਦਾ ਤਾਂ ਗੁਜ਼ਾਰਾ ਹੋ ਜਾਂਦਾ, ਹਉਮੈ ਦਾ ਰੋਗ ਜਿਹੜਾ ਹੈ, ਹੰਕਾਰ ਦਾ ਰੋਗ ਜਿਹੜਾ ਹੈ, ਮੈਂ ਮਾਰੀ ਵਾਲਾ ਰੋਗ, ਇਹ ਬਿਲਕੁਲ ਸਭ ਤੋਂ ਵੱਡਾ ਰੋਗ ਜੇ, ਇਹ ਖਤਮ ਨਹੀਂ ਹੁੰਦਾ। ਸੋ ਸਤਿਗੁਰੂ ਕਹਿੰਦੇ ਆ ਜੇ ਗੁਰੂ ਦੇ ਬਚਨਾਂ 'ਤੇ ਤੂੰ ਚੱਲੇਗਾ ਤੇ ਜਿਹੜਾ ਗੁਰੂ ਦੇ ਬਚਨਾਂ 'ਤੇ ਚੱਲ ਕੇ ਪਰਮੇਸ਼ਰ ਦਾ ਨਾਮ ਸਿਮਰਨ ਕਰੇਗਾ, ਤਿਨ ਕੇ ਹਉਮੈ ਰੋਗ ਗਏ, ਉਹ ਵੀ ਰੋਗ ਖਤਮ ਹੋ ਜਾਏਗਾ, ਸਭ ਤੋਂ ਵੱਡਾ। ਰਹਾਉ। ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ ਵਿੱਚ ਹਉਮੈ ਕਾਰ ਕਮਾਏ। ਪਿਆਰੋ, ਬੰਦੇ ਦੇ ਵੱਸ ਦੀ ਕੀ ਗੱਲ?
ਜਿਹੜੇ ਬ੍ਰਹਮਾ ਵਰਗੇ, ਵਿਸ਼ਨੂੰ ਵਰਗੇ, ਮਹਾਦੇਵ ਵਰਗੇ, ਇਹ ਸਾਰੇ ਹੀ ਹਉਮੈ ਰੋਗ ਦੇ ਵਿੱਚ ਗਰਸੇ ਹੋਏ ਸੀ। ਇਹਨਾਂ ਨੂੰ ਹਉਮੈ ਰੋਗ ਚਿੰਬੜਿਆ ਸੀ ਤੇ ਹਉਮੈ ਰੋਗ ਦੇ ਨਾਲ ਹੀ ਇਹ ਆਪਣੀ ਕਾਰ ਕਰਦੇ ਰਹੇ ਨੇ ਪਿਆਰਿਓ, ਇਹ ਕਿਸੇ ਸਿਰੇ ਨਹੀਂ ਜੇ ਲੱਗੇ। ਮਤਾ ਇਹ ਵੀ ਨਾ ਕਿਹੋ ਕਿ ਗੁਰਬਾਣੀ ਦੇ ਵਿੱਚ ਲਿਖਿਆ, ਆਪਣੇ ਕੋਲੋਂ ਨਹੀਂ ਮੈਂ ਕਹਿ ਰਿਹਾ, ਇਤਨੀ ਵੱਡੀ ਭਗਤੀ ਹੋਵੇ, ਇਤਨਾ ਪਰਮੇਸ਼ਰ ਦੇ ਕੋਲ ਹੋਣ, ਫੇਰ ਵੀ ਹਉਮੈ ਰੋਗ ਕਰਕੇ ਅਗਲੇ ਸਿਰੇ ਨਹੀਂ ਲੱਗੇ। ਜਿਨ ਕੀਏ ਤਿਸੇ ਨ ਚੇਤੇ ਬਪੜੇ, ਹਰ ਗੁਰਮੁਖ ਸੋਝੀ ਪਾਈ। ਪਿਆਰਿਓ, ਜਿਹੜਾ ਗੁਰੂ ਦਾ ਪਿਆਰਾ, ਜਿਹੜਾ ਮੁਖ ਗੁਰੂ ਵੱਲੇ, ਗੁਰਮੁਖ ਉਹਨੂੰ ਕਹਿੰਦੇ ਆ। ਮਨਮੁਖ ਕੌਣ ਆ? ਜਿਹੜਾ ਆਪਣੀ ਮਨ ਦੀ ਮੱਤ ਪਿੱਛੇ ਚੱਲਦਾ ਉਹਨੂੰ ਕਹਿੰਦੇ ਮਨਮੁਖ। ਜਿਹੜਾ ਗੁਰੂ ਦੀ ਗੱਲ ਮੰਨਦਾ ਹੈ, ਗੁਰੂ ਨੂੰ ਸਮਝਦਾ ਹੈ, ਆਪਣਾ ਇਸ਼ਟ ਸਮਝਦਾ ਹੈ, ਗੁਰੂ ਦੇ ਦਵਾਰ ਤੇ ਝੁਕਦਾ ਪਿਆਰਿਓ, ਉਹਨੂੰ ਕਹਿੰਦੇ ਗੁਰਮੁਖ। ਸੋ ਜਿਨ ਕੀਏ ਤਿਸੇ ਨ ਚੇਤੇ ਬਪੜੇ, ਹਰ ਗੁਰਮੁਖ ਸੋਝੀ ਪਾਈ। ਇਹ ਗੁਰਮੁਖਾਂ ਨੂੰ ਸੋਝੀ ਪ੍ਰਾਪਤ ਹੁੰਦੀ ਹੈ, ਦੂਜਿਆਂ ਨੂੰ ਨਹੀਂ। ਹਉਮੈ ਰੋਗ ਸਭ ਜਗਤ ਵਿਆਪਿਆ। ਪਿਆਰਿਓ, ਸਾਰਾ ਸੰਸਾਰ ਹਉਮੈ ਵਿੱਚ ਗਰਸਿਆ ਹੈ। ਕੋਈ ਮਾੜਾ ਜਿਹਾ ਕੰਮ ਕਰ ਲਏ ਨਾ, ਪਿਓ ਕਿਤੇ ਬਾਹਰ ਗਿਆ ਹੋਵੇ, ਆਉਂਦਿਆਂ ਨੂੰ ਕੰਮ ਕਰਕੇ ਖੁਸ਼ੀ-ਖੁਸ਼ੀ ਦੱਸੇਗਾ ਮੈਂ ਕੀਤਾ। ਇਹ ਮੈਂ ਨਹੀਂ ਜਿੰਨਾ ਚਿਰ ਨਿਕਲਦੀ ਪਿਆਰਿਓ, ਉਨਾ ਚਿਰ ਤੱਕ ਸਤਿਗੁਰੂ ਕਹਿੰਦੇ ਤਿਨ ਕੋ ਜਨਮ ਮਰਨ ਦੁੱਖ ਭਾਰੀ। ਹਉਮੈ ਰੋਗ ਦੇ ਵਿੱਚ ਰਿਹਾ, ਜੰਮਣ ਮਰਨ ਦੇ ਚੱਕਰਾਂ ਵਿੱਚ ਪਿਆ ਰਹੇਗਾ। ਜਿਸ ਤਰ੍ਹਾਂ ਬ੍ਰਹਮਾ ਜੀ, ਵਿਸ਼ਨੂੰ ਵਰਗੇ, ਮਹੇਸ਼ ਵਰਗੇ ਇੱਥੇ ਤੁਰੇ ਫਿਰਦੇ ਨੇ ਪਿਆਰਿਓ, ਉਸੇ ਤਰ੍ਹਾਂ ਆਈ ਜਾਵਾਂਗੇ, ਖੂਹ ਦੀਆਂ ਟਿੰਡਾਂ ਵਾਂਗੂ ਜਾਈ ਜਾਵਾਂਗੇ, ਪਰਮੇਸ਼ਰ ਦਾ ਦਰ ਪ੍ਰਾਪਤ ਨਹੀਂ ਹੋਵੇਗਾ। ਗੁਰ ਪ੍ਰਸਾਦੀ ਕੋ ਵਿਰਲਾ ਛੂਟੇ। ਗੁਰੂ ਦੀ ਕਿਰਪਾ ਹੋ ਜਾਵੇ ਤੇ ਕੋਈ ਵਿਰਲਾ ਵਿਰਲਾ ਹੀ ਛੁੱਟਦਾ ਜੇ। ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਭਲਾ ਕੀ ਕਹਿੰਦੇ? ਕਹਿੰਦੇ ਤਿਸ ਜਨ ਕੋ ਹਉ ਬਲਿਹਾਰੀ, ਉਹਦੇ ਤੋਂ ਅਸੀਂ ਵਾਰੇ ਵਾਰੇ ਜਾਂਦੇ ਹਾਂ ਜਿਹਨੇ ਇਹਨਾਂ ਚੀਜ਼ਾਂ ਤੋਂ ਛੁਟਕਾਰਾ ਪਾ ਲਿਆ। ਜਿਨ ਸਿਸ਼ਟ ਸਾਜੀ ਸੋਈ ਹਰ ਜਾਣੈ, ਤਾ ਕਾ ਰੂਪ ਅਪਾਰੋ। ਪਿਆਰਿਓ, ਜਿਨੇ ਇਸ ਸਾਜਨਾ ਕੀਤੀ ਹੈ ਦੁਨੀਆ ਦੀ, ਸੰਸਾਰ ਦੀ, ਬਾਣੀ ਵਿੱਚ ਲਿਖਿਆ ਬਿਨ ਥੰਮਾ ਗਗਨ ਰਖਾਇਆ। ਹੁਣ ਪਿਆਰਿਓ ਆਪਾਂ ਵੇਖਦੇ ਹਾਂ ਅਸਮਾਨ, ਕਿਤੇ ਬੁਰਜੀਆਂ ਤਾਂ ਨਹੀਂ ਲੱਗੀਆਂ ਥੱਲੇ, ਆਪਾਂ ਨੂੰ ਨਜ਼ਰ ਆ ਰਿਹਾ ਨਾ, ਚਾਹੇ ਧਰਤੀ ਗੋਲ ਹੈ, ਅਸਮਾਨ ਤਾਂ ਅਸਮਾਨ ਹੀ ਹੈ ਨਾ। ਬਿਨ ਥੰਮਾ ਗਗਨ ਰਖਾਇਆ ਗੁਰਬਾਣੀ ਦੇ ਵਿੱਚ ਦਰਜ ਹੈ। ਤੇ ਪਿਆਰਿਓ ਜਿਹੜੀ ਧਰਤੀ ਹੈ ਇਹ ਮਿੱਟੀ ਦੇ ਢੇਲੇ ਜਿਹੜੇ ਨੇ, ਇਹ ਵੀ ਪਿਆਰਿਓ ਪਾਣੀ ਦੇ ਵਿੱਚ ਸਤਿਗੁਰੂ ਨੇ ਖਿਲਾਰੇ ਨੇ, ਉਹਦੀ ਤਾਕਤ ਦੇ ਨਾਲ ਖੜ੍ਹੇ ਆ। ਕੌਣ ਕਹਿੰਦਾ ਇਹ ਕਰਾਮਾਤ ਨਹੀਂ? ਅਕਾਲ ਪੁਰਖ ਪਰਮਾਤਮਾ, ਜਿਨ ਸ੍ਰਿਸ਼ਟ ਸਾਜੀ ਸੋਈ ਹਰਿ ਜਾਣੇ। ਇਹ ਗੁੰਝਲਾਂ ਉਹੀ ਜਾਣਦਾ ਹੈ ਜਿਹਨੇ ਸ੍ਰਿਸ਼ਟੀ ਨੂੰ ਸਾਜਿਆ ਹੈ।
ਤਾ ਕਾ ਰੂਪ ਅਪਾਰੋ, ਉਹਦਾ ਪਿਆਰਿਓ ਰੂਪ ਕਿੱਡਾ ਕੁ ਹੈ, ਉਹਦਾ ਰੰਗ ਕਿਹੋ ਜਿਹਾ, ਉਹ ਕਿੱਦਾਂ ਦਾ ਹੈ। ਨਾਨਕ ਆਪੇ ਵੇਖਸ ਹਰਿ ਵਿਗਸੈ, ਗੁਰਮੁਖ ਬ੍ਰਹਮ ਵਿਚਾਰੋ। ਜਿਹੜੇ ਗੁਰਮੁਖ ਨੇ, ਉਹਦੀ ਅਕਾਲ ਪੁਰਖ ਪਰਮਾਤਮਾ ਦੀ ਵਿਚਾਰ ਕਰਦੀ ਹੈ। ਤੇ ਜਿਹੜਾ ਉਹ ਅਕਾਲ ਪੁਰਖ ਪਰਮਾਤਮਾ ਹੈ, ਉਹ ਆਪੇ ਧਰਤੀ ਨੂੰ ਸਾਜ ਕੇ ਪਿਆਰਿਓ, ਉਹ ਵੇਖ ਕੇ ਖੁਸ਼ ਹੁੰਦਾ ਹੈ, ਕਾਇਨਾਤ ਨੂੰ ਵੇਖ ਕੇ ਖੁਸ਼ ਹੁੰਦਾ ਹੈ। ਔਰ ਸਤਿਗੁਰੂ ਦੀ ਕਿਰਪਾ ਦੇ ਵਿੱਚ ਰਹਿ ਕੇ ਅਸੀਂ ਵੀ ਪਰਮੇਸ਼ਰ ਦੇ ਹੁਕਮ ਨੂੰ ਮੰਨਣਾ ਹੈ, ਹਉਮੈ ਰੋਗ ਨੂੰ ਮਾਰਨਾ ਹੈ, ਹਉਮੈ ਨੂੰ ਖਤਮ ਕਰਨਾ ਹੈ। ਸੋ ਇਹ ਸੀ ਪਿਆਰਿਓ ਅੱਜ ਦਾ ਹੁਕਮ ਔਰ ਰਜਨੀ ਬੀਬੀ ਦੀ ਵਿਚਾਰ ਜੋ ਸੰਖੇਪ ਰੂਪ ਵਿੱਚ ਅੱਜ ਨਾਲ ਸਾਂਝੀ ਕੀਤੀ ਹੈ। ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।